ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਦੁਨਿਆਵੀ ਘਰਾਂ ਤੋਂ ਚੱਲ ਕੇ ਮਨ ਵਿੱਚ ਸ਼ਰਧਾ ਤੇ ਪ੍ਰੇਮ ਲੈ ਕੇ ਦੂਰੋਂ ਨੇੜਿਓਂ ਚੱਲ ਕੇ ਹਾਜ਼ਰਾ ਹਜ਼ੂਰ ਜਹਰਾ ਜਹੂਰ ਸਰਬ ਕਲਾ ਭਰਪੂਰ ਬਾਣੀ ਕੇ ਬੋਹਿਥ ਗੁਰੂਆਂ ਦਾ ਗੁਰੂ ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਪਹੁੰਚ ਕੇ ਕਾਫੀ ਸਮੇਂ ਤੋਂ ਗੁਰਬਾਣੀ ਦਾ ਹਰੀ ਜਸ ਕੀਰਤਨ ਸਰਵਣ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲੀਆਂ ਬਣਾ ਰਹੇ ਹੋ। ਕੁਝ ਸਮਾਂ ਆਪਣੇ ਕੋਲ ਹੋਰ ਹੈ ਜਿਹਨੂੰ ਆਪਾਂ ਸਾਰੀ ਸੰਗਤ ਨੇ ਰਲ ਮਿਲ ਕੇ ਹਰ ਕੀਆਂ ਕਥਾ ਕਹਾਣੀਆਂ ਕਰਕੇ ਅਤੇ ਸੁਣ ਕੇ ਆਪਣੇ ਸਮੇਂ ਨੂੰ ਅਤੇ ਸਵਾਸਾਂ ਨੂੰ ਲੇਖੇ ਵਿੱਚ ਲਾਉਣਾ ਹੈ। ਆਸੇ-ਪਾਸੇ ਜਿਹੜੇ ਮਾਈ ਭਾਈ ਬੱਚੇ ਫਿਰਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਜਿਹੜਾ ਸਮਾਂ ਆਪਾਂ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਬਤੀਤ ਹੋਏਗਾ ਉਹ ਸਫਲਾ ਹੋ ਜਾਏਗਾ। ਆਸੇ-ਪਾਸੇ ਫਿਰ ਕੇ ਵੀ ਸਮਾਂ ਲੰਘ ਜਾਣਾ ਹੈ, ਪਰ ਗੁਰੂ ਚਰਨਾਂ ਵਿੱਚ ਬੈਠ ਕੇ ਲੇਖੇ ਵਿੱਚ ਲੱਗ ਜਾਏਗਾ, ਸਫਲਾ ਹੋ ਜਾਏਗਾ। ਬਾਕੀ ਜਿਹੜੀ ਸੰਗਤ ਨੇ ਲੰਗਰ ਛਕ ਲਿਆ, ਚੰਗੀ ਗੱਲ ਹੈ। ਜਿਨ੍ਹਾਂ ਨੇ ਨਹੀਂ ਛਕਿਆ ਉਹਨਾਂ ਨੂੰ ਦੀਵਾਨ ਦੀ ਸਮਾਪਤੀ ਤੋਂ ਬਾਅਦ ਹੁਣ ਲੰਗਰ ਛਕਾਇਆ ਜਾਏਗਾ, ਕਿਉਂਕਿ ਦੋ ਲੰਗਰ ਚੱਲ ਰਹੇ ਨੇ, ਇੱਕ ਸ਼ਬਦ ਦਾ ਲੰਗਰ ਚੱਲ ਰਿਹਾ, ਇੱਕ ਪ੍ਰਸ਼ਾਦੇ ਦਾ ਲੰਗਰ ਚੱਲ ਰਿਹਾ, ਇੱਕ ਸਰੀਰ ਦੀ ਖੁਰਾਕ, ਇੱਕ ਰੂਹ ਦੀ ਖੁਰਾਕ। ਦੋਵੇਂ ਲੰਗਰ ਚੱਲਦੇ ਨੇ ਗੁਰੂ ਘਰ ਦੇ ਵਿੱਚ। ਸੋ ਬਾਕੀ ਸਮੇਂ ਨੂੰ ਆਪਾਂ ਲੇਖੇ ਵਿੱਚ ਲਾਉਣਾ ਹੈ। ਜਿਤਨੀ ਸੰਗਤ ਗੁਰੂ ਚਰਨਾਂ ਵਿੱਚ ਸੁਭਾਏਮਾਨ ਹੈ ਜਾਂ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰਨ ਵਾਸਤੇ ਆ ਰਹੀ ਹੈ, ਸਾਰੇ ਆਪਣੀ ਰਸਨਾ ਪਵਿੱਤਰ ਕਰੋ ਜੀ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜਸੜਾਂ ਗੋਬਿੰਦਗੜ੍ਹ ਨਗਰ ਦੀ ਸ਼ਹਿਰ ਦੀ ਸੰਗਤ ਨੂੰ ਤਿੰਨ ਦੀਵਾਨਾਂ ਦਾ ਸਮਾਂ ਮਿਲਿਆ। ਅੱਜ ਸੱਚੇ ਪਾਤਸ਼ਾਹ ਦੀ ਰਹਿਨਮਾਈ ਹੇਠ ਪਹਿਲਾ ਦੀਵਾਨ ਪ੍ਰਾਰੰਭ ਹੈ। ਗਰਮੀ ਦੀ ਰੁੱਤ ਸ਼ੁਰੂ ਹੋਣ ਵਾਲੀ ਹੈ, ਅਜੇ ਸ਼ੁਰੂ ਨਹੀਂ ਹੋਈ, ਕਿਉਂਕਿ ਸਾਡੇ ਦੇਸ਼ ਵਿੱਚ ਛੇ ਰੁੱਤਾਂ, ਸਾਰੇ ਦੇਸ਼ ਵਿੱਚ ਨਹੀਂ, ਕੁਛ ਇਲਾਕੇ ਵਿੱਚ। ਕੁਛ ਸਾਡੇ ਦੇਸ਼ ਦੇ ਐਸੇ ਇਲਾਕੇ ਨੇ ਜਿੱਥੇ ਠੰਡ ਹੀ ਰਹਿੰਦੀ ਹੈ। ਇੱਧਰ ਮਨੀਕਰਨ ਵੱਲ ਚਲੇ ਜਾਓ, ਮਨੀਕਰਨ ਸਾਹਿਬ, ਹੇਮਕੁੰਟ ਸਾਹਿਬ ਚਲੇ ਜਾਓ, ਇੱਧਰ ਹਿਮਾਲਿਆ 'ਚ ਠੰਡ ਹੀ ਰਹਿੰਦੀ ਹੈ। ਇੱਧਰ ਦੱਖਣ 'ਚ ਚਲੇ ਜਾਈਏ, ਉੱਧਰ ਗਰਮੀ ਹੀ ਰਹਿੰਦੀ ਹੈ। ਪਰ ਕੁਛ ਇਲਾਕਾ ਹੈ ਆਪਣਾ ਜਿੱਥੇ ਛੇ ਰੁੱਤਾਂ ਰਹਿੰਦੀਆਂ, ਦੋ ਦੋ ਮਹੀਨੇ ਦੀ ਇੱਕ ਰੁੱਤ ਹੁੰਦੀ ਹੈ। ਹੁਣ ਬਸੰਤ ਰੁੱਤ ਲੰਘ ਕੇ ਹਟੀ ਹੈ, ਹੁਣ ਗ੍ਰੀਖਮ ਰੁੱਤ ਸ਼ੁਰੂ ਹੋ ਗਈ, ਗਰਮੀ ਦੀ ਰੁੱਤ। ਪਰ ਪੰਦਰਾਂ ਵਿਸਾਖ ਤੋਂ ਸ਼ੁਰੂ ਹੁੰਦੀ ਹੈ ਗਰਮੀ ਦੀ ਰੁੱਤ। ਪੰਦਰਾਂ ਵਿਸਾਖ ਤੋਂ ਪੰਦਰਾਂ ਹਾੜ ਤੱਕ ਦੋ ਮਹੀਨੇ। ਤਪਸ਼ ਤੋਂ ਬਚਣ ਵਾਸਤੇ ਜਦੋਂ ਦੀ ਬੁੱਧ ਇਨਸਾਨ ਦੀ ਵਿਕਸਿਤ ਹੋਈ ਹੈ, ਇਹਨੇ ਉਪਰਾਲੇ ਕੀਤੇ ਹੈ, ਯਤਨ ਕੀਤੇ ਹੈ। ਪਹਿਲਾਂ ਰੋਕ ਲੋਕ ਰੁੱਖਾਂ ਹੇਠ ਬੈਠ ਜਾਂਦੇ ਸੀ, ਛਾਵੇਂ ਬੈਠਦੇ, ਦਰਿਆਵਾਂ 'ਚ, ਨਦੀਆਂ 'ਚ, ਝੀਲਾਂ 'ਚ ਇਸ਼ਨਾਨ ਕਰ ਲੈਂਦੇ ਸੀ। ਫਿਰ ਪੱਖੇ ਆ ਗਏ, ਕੂਲਰ ਆ ਗਏ, ਏਅਰ ਕੰਡੀਸ਼ਨ ਆ ਗਏ। ਬਾਹਰਲੀ ਤਪਸ਼ ਤੋਂ ਬਚਣ ਵਾਸਤੇ ਤਾਂ ਆਪਾਂ ਬੜੇ ਉਪਾਅ ਕਰ ਲਏ ਜਾਂ ਕਰ ਰਹੇ ਹਾਂ। ਜਿਹੜੇ ਕੁਛ ਅਮੀਰ ਲੋਕ ਨੇ ਉਹ ਇੱਧਰ ਹਿਮਾਲਿਆ 'ਚ ਚਲੇ ਜਾਂਦੇ, ਉਹਨਾਂ ਨੇ ਬੰਗਲੇ ਬਣਾਏ ਹੋਏ ਆ ਉੱਧਰ। ਬਾਹਰਲੀ ਗਰਮੀ ਤੋਂ ਬਚਣ ਵਾਸਤੇ ਤਾਂ ਆਪਾਂ ਉਪਾਅ ਕਰ ਲੈਂਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਤੇਰੇ ਅੰਦਰ ਚਾਰ ਪ੍ਰਕਾਰ ਦੀ ਤਪਸ਼ ਹੈ, ਚਾਰ ਤਰ੍ਹਾਂ ਦੀ ਅੱਗ ਤੇਰੇ ਅੰਦਰ ਬਲ ਰਹੀ ਹੈ।
ਅੱਗ ਤਾਂ ਇੱਕ ਤਰ੍ਹਾਂ ਦੀ ਬੜੀ ਹੁੰਦੀ ਹੈ, ਪਰ ਆਪਣੇ ਅੰਦਰ ਤਾਂ ਚਾਰ ਪ੍ਰਕਾਰ ਦੀ ਹਰ ਵੇਲੇ ਬਲਦੀ ਰਹਿੰਦੀ ਹੈ। ਬਾਹਰਲੀ ਅੱਗ ਤਾਂ ਜ਼ਿਆਦਾ ਭੜਕ ਜਾਏ, ਆਪਾਂ ਫਾਇਰ ਬ੍ਰਿਗੇਡ ਮੰਗਾ ਲੈਂਦੇ ਹਾਂ। ਥੋੜ੍ਹੀ ਹੋਵੇ ਆਪਾਂ ਬਾਲਟੀਆਂ ਲੈ ਕੇ ਜਾਂ ਕੋਈ ਸਾਧਨ ਕਰਕੇ ਬੁਝਾ ਲੈਂਦੇ ਹਾਂ। ਉਹ ਅੰਦਰਲੀ ਤਪਸ਼ ਨਾ ਤਾਂ ਏਅਰ ਕੰਡੀਸ਼ਨ ਵਿੱਚ ਘਟਦੀ ਹੈ, ਨਾ ਹਿਮਾਲਿਆ 'ਚ ਜਾ ਕੇ ਘਟਦੀ ਹੈ, ਨਾ ਸਿਆਲ ਦੇ ਰੁੱਤ ਵਿੱਚ ਘਟਦੀ ਹੈ। ਗੁਰੂ ਮਹਾਰਾਜ ਕਹਿੰਦੇ ਨੇ ਉਹ ਗੁੱਝੀ ਅੱਗ ਹੈ, ਦਿਸਦੀ ਤਾਂ ਨਹੀਂ ਹੈ। ਜੇ ਦਿਸਦੀ ਹੋਵੇ ਫਿਰ ਤਾਂ ਆਪਾਂ ਕੋਈ ਯਤਨ ਕਰਕੇ ਬੁਝਾ ਹੀ ਲਈਏ। ਇੱਕ ਦੋ ਚਾਰ ਨਹੀਂ, ਗੁਰੂ ਮਹਾਰਾਜ ਕਹਿੰਦੇ ਨੇ ਸਾਰਾ ਸੰਸਾਰ ਉਸ ਗੁੱਝੀ ਅੱਗ ਦੇ ਵਿੱਚ ਸੜ ਰਿਹਾ ਹੈ। ਗੁੱਝੀ ਭਾਹੇ ਜਲੈ ਸੰਸਾਰਾ, ਭਗਤ ਨਾ ਵਿਆਪੈ ਮਾਇਆ। ਉਹ ਗੁੱਝੀ ਅੱਗ ਦੇ ਵਿੱਚ ਸਾਰਾ ਸੰਸਾਰ ਹੀ ਸੜ ਰਿਹਾ ਹੈ। ਸਾਹਿਬ ਦੱਸਦੇ ਨੇ ਕਿ ਆਪਣੇ ਅੰਦਰ ਚਾਰ ਪ੍ਰਕਾਰ ਦੀ ਕਿਹੜੀ ਅਗਨੀ ਹੈ। ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ ਅੱਗ। ਪਵੈ ਦੱਜੈ ਨਾਨਕਾ ਤਰੀਐ ਚਰਨੀ ਲੱਗ। ਇਹ ਆਪਾਂ ਨੂੰ ਚਾਰ ਪ੍ਰਕਾਰ ਦੀ ਅੱਗ ਅੰਦਰੋਂ ਹਰ ਵੇਲੇ ਸਾੜਦੀ ਰਹਿੰਦੀ ਹੈ। ਇਹਨੂੰ ਕੋਈ ਦੁਨੀਆ ਦਾ ਬਰੰਗ ਸਾਧਨ ਸ਼ਾਂਤ ਨਹੀਂ ਕਰ ਸਕਦਾ। ਨ ਸੀਤਲੰਗ ਚੰਦਰ ਦੇਵੈ, ਨ ਸੀਤਲੰਗ ਬਾਵਨ ਚੰਦਨ ਹੈ, ਨਹਿ ਸੀਤਲੰਗ ਸੀਤ ਰਤੇਨ, ਨਾਨਕ ਸੀਤਲੰਗ ਸਾਧ ਸਵਜਨ ਹੈ। ਮਹਾਰਾਜ ਕਹਿੰਦੇ ਚੀਜ਼ਾਂ ਠੰਡੀਆਂ ਜ਼ਰੂਰ ਨੇ, ਚੰਦਨ ਵੀ ਠੰਡਾ ਹੈ, ਬਾਵਨ ਚੰਦਨ, ਉਹਦੀ ਤਸੀਰ ਠੰਡੀ ਹੁੰਦੀ ਹੈ। ਲੋਕੀ ਉਹਨੂੰ ਪੈਰਾਂ ਦੀਆਂ ਤਲੀਆਂ ਵਿੱਚ, ਹੱਥਾਂ ਦੀਆਂ ਤਲੀਆਂ 'ਚ, ਮੱਥੇ ਤੇ ਲੇਪ ਕਰਦੇ ਆ। ਚੰਦਨ ਦੀ ਤਸੀਰ ਠੰਡੀ ਹੁੰਦੀ ਹੈ। ਨੈ ਸੀਤਲਕ ਚੰਦਰ ਦੇਵੈ, ਚੰਦਰਮਾ ਜਦੋਂ ਰਾਤ ਨੂੰ ਚੜ੍ਹਦਾ ਉਹ ਵੀ ਠੰਡ ਵਰਤਾ ਦਿੰਦਾ ਹੈ।
ਪਰ ਚੰਦਰਮੇ ਦੀ ਠੰਡ ਚਮੜੀ ਤੱਕ ਰਹਿੰਦੀ ਹੈ। ਸਰੀਰ ਨੂੰ ਤਾਂ ਠੰਡ ਲੱਗਦੀ ਹੈ, ਪਰ ਰਾਤ ਨੂੰ ਮਨ ਦਾ ਹੀਟਰ ਤਾਂ ਉਸ ਤਰ੍ਹਾਂ ਹੀ ਤਪਿਆ ਰਹਿੰਦਾ। ਸਾਰੀ ਰਾਤ ਕਈਆਂ ਦੀ ਅਸ਼ਾਂਤ ਗੁਜ਼ਰਦੀ ਹੈ, ਚੈਨ ਨਹੀਂ ਆਉਂਦਾ ਉਹਨਾਂ ਨੂੰ। ਨੈ ਸੀਤਲੰਗ ਚੰਦਰ ਦੇਵੈ, ਨੈ ਸੀਤਲੰਗ ਬਾਵਨ ਚੰਦਨੈ, ਨੈ ਸੀਤਲੰਗ ਸੀਤ ਰੁਤੇਨ। ਸਿਆਲ ਦੀ ਰੁੱਤ ਵਿੱਚ ਆਪਾਂ ਕੱਪੜੇ ਪਾਏ ਹੁੰਦੇ ਨੇ, ਕਿਸੇ ਨੇ ਕੋਟ ਪਾਇਆ, ਕਿਸੇ ਨੇ ਲੋਈ ਲਈ ਹੈ, ਜਰਸੀਆਂ ਪਾਈਆਂ, ਪਰ ਅੰਦਰਲੀ ਤਪਸ਼ ਤਾਂ ਉਸ ਤਰ੍ਹਾਂ ਹੀ ਹੈ, ਉਹਦੇ ਉੱਤੇ ਠੰਡ ਦਾ ਕੋਈ ਅਸਰ ਨਹੀਂ ਹੈ। ਚੰਦਨ ਚੰਦ ਨਾ ਸਰਦ ਰੁੱਤ ਮੂਲ ਨਾ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਮਹਾਰਾਜ ਕਹਿੰਦੇ ਇਹ ਚੀਜ਼ਾਂ ਤੇਰੇ ਚੰਮ ਨੂੰ ਠੰਡ ਦੇ ਦੇਣਗੀਆਂ, ਪਰ ਤੇਰੇ ਮਨ ਨੂੰ ਠੰਡਾ ਨਹੀਂ ਕਰ ਸਕਦੀਆਂ। ਸੁੰਦਰ ਸੇਜ ਅਨੇਕ ਸੁਖ ਰਸ ਭੋਗਨ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਮਨ ਇੱਛੇ ਸੁਖ ਮਾਣਦਾ ਕਿਛ ਨਾਹੇ ਵਿਸੂਰੇ, ਸੋ ਪ੍ਰਭ ਚਿਤ ਨ ਆਵਈ ਬਿਸ਼ਟਾਂ ਕੇ ਕੀਰੇ। ਬਿਨ ਹਰ ਨਾਮ ਨ ਸ਼ਾਂਤ ਹੋਏ ਕਿਤ ਬਿਧ ਮਨ ਧੀਰੇ। ਮਹਾਰਾਜ ਕਹਿੰਦੇ ਕੁਛ ਕਰ ਲੈ ਦੁਨੀਆ ਦੇ, ਸੋਨੇ ਦੇ ਮਕਾਨ ਬਣਾ ਲੈ, ਹੀਰੇ ਲਾਲ ਜੜ ਜੜ ਲੈ ਵਿੱਚ। ਤੂੰ ਤਾਂ ਸੋਚਦਾ ਸੀ ਸੰਖ ਮਰਮਰ ਲਾ ਲਿਆ, ਪੱਥਰ ਥੋੜਾ ਮਨ ਨੂੰ ਸ਼ਾਂਤੀ ਦੇਗਾ ਤੇਰੇ। ਏਅਰ ਕੰਡੀਸ਼ਨ ਲਾ ਲੈ ਬਹੁਤ ਵਧੀਆ, ਬਾਹਰੋਂ ਤਾਂ ਸਰੀਰ ਕੰਬਦਾ ਪਰ ਅੰਦਰ ਹੀਟਰ ਉਸੇ ਤਰ੍ਹਾਂ ਹੀ ਚੱਲ ਰਿਹਾ। ਸੱਤਾਂ ਵਲੈਤਾਂ ਦਾ ਬਾਦਸ਼ਾਹ ਕਿਉਂ ਨਾ ਬਣ ਜਾਏ, ਪਰ ਜਿਹਦੇ ਮਨ ਨੂੰ ਚੈਨ ਹੀ ਨਹੀਂ ਹੈ, ਜਿਹਦੇ ਮਨ ਨੂੰ ਸ਼ਾਂਤੀ ਨਹੀਂ ਹੈ, ਜਿਹਦਾ ਮਨ ਹੀ ਸੜਦਾ ਬਲਦਾ ਰਹਿੰਦਾ ਹੈ, ਕੀ ਕਰਨਗੇ ਉਹਦੇ ਮਹਿਲ, ਕੀ ਕਰਨਗੇ ਧਨ ਪਦਾਰਥ, ਕੀ ਕਰਨਗੇ ਰਾਜ ਭਾਗ? ਤੇ ਉਹ ਕਿੱਥੇ ਹੈ ਫਿਰ ਮਨ ਦੀ ਸ਼ਾਂਤੀ, ਕਿੱਥੇ ਹੈ ਮਨ ਦਾ ਸੁੱਖ? ਜਿਹੜੇ ਗੁਰੂ ਦੀ ਹਜ਼ੂਰੀ 'ਚ ਬੈਠੇ ਆ ਆਪਾਂ, ਸੱਚੇ ਪਾਤਸ਼ਾਹ ਆਪਾਂ ਨੂੰ ਦੱਸਦੇ ਆ ਬਈ ਉਹ ਕਿੱਥੇ ਹੈ ਮਨ ਦਾ ਟਿਕਾ, ਪੀਸ ਆਫ ਮਾਈਂਡ ਕਿੱਥੇ ਹੈ। ਬਾਣੀ 'ਚ ਮਹਾਰਾਜ ਉਪਦੇਸ਼ ਕਰਦੇ ਆ ਆਪਾਂ ਨੂੰ, ਮਨ ਸ਼ਾਂਤ ਨਾ ਹੋਵੇ ਜੀ ਬਿਨਾ ਹਰ ਨਾਮ ਤੋਂ, ਸ਼ਾਂਤ ਨਾ ਹੋਵੇ ਜੀ ਬਿਨਾ ਹਰ ਨਾਮ ਤੋਂ। ਸ਼ਾਂਤ ਨਾ ਹੋਵੇ ਜੀ ਬਿਨਾ, ਮਨ ਸ਼ਾਂਤ ਨਾ ਹੋਵੇ ਬਿਨਾ ਹਰ ਨਾਮ ਤੋਂ। ਸ਼ਾਂਤ ਨਾ ਹੋਵੇ, ਸ਼ਾਂਤ ਨਾ ਹੋਵੇ, ਮਨ ਸ਼ਾਂਤ ਨਾ ਹੋਵੇ, ਸ਼ਾਂਤ ਨਾ ਹੋਵੇ। ਸ਼ਾਂਤ ਨਾ ਹੋਵੇ, ਸ਼ਾਂਤ ਨਾ ਹੋਵੇ, ਮਨ ਸ਼ਾਂਤ ਨਾ ਹੋਵੇ, ਸ਼ਾਂਤ ਨਾ ਹੋਵੇ। ਸ਼ਾਂਤ ਨਾ ਹੋਵੇ ਜੀ ਬਿਨਾ, ਮਨ ਸ਼ਾਂਤ ਨਾ ਹੋਵੇ ਜੀ ਬਿਨਾ ਹਰ ਨਾਮ ਤੋਂ। ਸੁੰਦਰ ਸੇਜ ਅਨੇਕ ਸੁਖ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ। ਗ੍ਰਹਿ ਸੋਇਨ ਚੰਦਨ ਸੁਗੰਧ, ਲਾਏ ਮੋਤੀ ਹੀਰੇ, ਮਨ ਇੱਛੇ ਸੁਖ ਮਾਣਦਾ। ਮਨ ਇੱਛੇ ਸੁਖ ਮਾਣਦਾ, ਕਿਛ ਨਾਹੀ ਵਿਸੂਰੇ, ਸੋ ਪ੍ਰਭ ਚਿਤ ਨ ਆਵਈ, ਸੋ ਪ੍ਰਭ ਚਿਤ ਨ ਆਵਈ। ਬਿਸ਼ਟਾ ਕੇ ਕੀਰੇ, ਬਿਨ ਹਰ ਨਾਮ ਨ ਸ਼ਾਂਤ ਹੋਏ।
ਬਿਨ ਹਰ ਨਾਮ ਨ ਸ਼ਾਂਤ ਹੋਏ, ਕਿਤ ਬਿਧ ਮਨ ਧੀਰੇ। ਸੁੰਦਰ ਸੇਜ ਅਨੇਕ ਸੁਖ। ਸਭ ਤੋਂ ਵੱਡਾ ਸੁੱਖ ਹੈ ਮਨ ਦੀ ਸ਼ਾਂਤੀ। ਜੇ ਤਾਂ ਮਨ ਸ਼ਾਂਤ ਹੈ ਤਾਂ ਉਹ ਕੁੱਲੀ ਵੀ ਮਹਿਲਾਂ ਵਰਗੀ ਲੱਗਦੀ ਹੈ, ਤੇ ਜੇ ਸੜਦਾ ਬਲਦਾ ਫਿਰ ਉਹ ਮਹਿਲ ਵੀ ਕੁੱਲੀ ਤੋਂ ਮਾੜੇ ਹੈ।